ਮੁਰਦਾਬਾਦ! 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 ਮੁਰਦਾਬਾਦ!
ਆ ਬੀਬੀਆਂ ਵੀ ਖੜੀਆਂ, ਉਹ ਨਹੀਂ ਬੋਲਦੀਆਂ, ਨਾਲੇ ਕੱਲਾ ਜਣਾ ਬੈਠੀ ਆ। ਆ ਭਾਜੀ ਵੀ ਖੜਾ, ਉਹ ਨਹੀਂ ਬੋਲਦਾ। ਕੱਲਾ ਜਣਾ ਹੁੰਦੀ ਆ। ਆਹੀ ਗਲਤ ਸੁਣਿਆ, ਆਹੀ ਗਲਤ ਸੁਣਿਆ। ਹੋਰ ਮੈਂ ਸਰਕਾਰੀ ਆਫਿਸ ਆ, ਤੇਰਾ ਆਪਣਾ ਆਫਿਸ ਆ।
ਧੱਕੇਸ਼ਾਹੀ ਨਹੀਂ ਚੱਲਣ ਦੇਣੀ।
ਗਲਤ ਬੋਲਿਆ ਤੁਹਾਡੇ ਹੁੰਦੇ ਕਿੱਦਾਂ ਬੋਲ ਸਕਦਾ ਉਹ? ਸਾਨੂੰ ਕਿੱਦਾਂ ਗਲਤ ਬੋਲ ਸਕਦਾ ਤੁਹਾਡੇ ਹੁੰਦੇ? ਬਾਹਰ ਰਹੋ ਹੈਪੀ।
ਦਲ ਬਦਲੂ ਮੁਰਦਾਬਾਦ! ਦਲ ਬਦਲੂ ਮੁਰਦਾਬਾਦ! ਦਲ ਬਦਲੂ ਮੁਰਦਾਬਾਦ! ਦਲ ਬਦਲੂ ਮੁਰਦਾਬਾਦ! ਕਾਂਗਰਸ ਪਾਰਟੀ ਮੁਰਦਾਬਾਦ! ਕਾਂਗਰਸ ਪਾਰਟੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ
ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਦਲ ਬਦਲੂ ਦਲ ਬਦਲੂ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦਲ ਬਦਲੂ।
ਮੁਰਦਾਬਾਦ! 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 ਮੁਰਦਾਬਾਦ!
ਅੱਜ ਨਗਰ ਪੰਚਾਇਤ ਨਡਾਲਾ ਦੀ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਸੀਗੀ। ਇਸ ਵਕਤ ਅਸੀਂ ਈਓ ਦੇ ਦਫ਼ਤਰ ਦੇ ਬਾਹਰ ਖੜੇ ਆ ਔਰ ਟਾਈਮ ਤੁਸੀਂ ਘੜੀ ਤੇ ਦੇਖ ਸਕਦੇ ਹੋ ਕਿ 1 ਵੱਜ ਕੇ ਲਗਭਗ 20 ਮਿੰਟ ਹੋ ਗਏ ਨੇ। ਜਿਹੜਾ ਟਾਈਮ ਸੀ ਪ੍ਰਧਾਨਗੀ ਦਾ, ਉਹ 1 ਵਜੇ ਸ਼ਾਰਪ ਸੀਗਾ। ਅਸੀਂ ਸਾਰੇ 7 ਦੇ 7 ਅਸੀਂ ਕਾਉਂਸਲਰ, ਤੁਸੀਂ ਇੱਥੋਂ ਨਿਗਾਹ ਮਾਰ ਸਕਦੇ, ਕਾਂਗਰਸ ਪਾਰਟੀ ਨਾਲ ਕਨੈਕਟਡ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਤੇ ਸਮੇਤ ਮੈਂ ਪਾ ਕੇ 11 ਦੇ ਵਿੱਚੋਂ ਅਸੀਂ 7 ਵੋਟਰ ਆ 11 ਚੋਂ। ਤੇ ਅਸੀਂ ਪੂਰੇ 1 ਵਜੇ ਤੋਂ ਪਹਿਲਾਂ 10-15 ਮਿੰਟ ਇੱਥੇ ਆਣ ਕੇ ਵਿਰਾਜਮਾਨ ਹੋ ਗਏ ਆ ਤੇ ਬਾਅਦ ਵਿੱਚ 15 ਮਿੰਟ ਵੇਟ ਕਰ, 20 ਮਿੰਟ ਵੇਟ ਕਰ ਤੇ ਬਾਅਦ ਵਿੱਚ ਈਓ ਨੇ ਆਣ ਕੇ ਸਾਨੂੰ ਇਨਫੋਰਮ ਕਰਤਾ ਜੀ ਕਿ ਜਿਹੜਾ ਸਾਡਾ ਕਨਵੀਨਰ ਹੈ ਇਸ ਮੀਟਿੰਗ ਦਾ, ਯਾਨੀ ਕਿ ਤਹਿਸੀਲਦਾਰ ਭੁਲੱਥ, ਉਹ ਬਹੁਤ ਬਿਮਾਰ ਹੋ ਗਿਆ ਜੀ। ਮਤਲਬ ਉਹਦੀ ਐਂਜੀਓਗ੍ਰਾਫੀ ਹੋਣ ਲੱਗੀ ਜੀ, ਉਹਦਾ ਹਾਰਟ ਦਾ ਪੇਸ਼ੈਂਟ ਹੈ ਜੀ, ਉਹਦਾ ਬੀਪੀ ਸ਼ੂਟ ਅਪ ਹੋ ਗਿਆ। ਅਸਲ 'ਚ ਇਹ ਸਾਰਾ ਇੱਕ ਢੋਂਗ ਰਚਿਆ ਗਿਆ ਵਾ। ਅੱਜ ਆਮ ਆਦਮੀ ਪਾਰਟੀ ਆਪਣੀ ਹਾਰ ਬਰਦਾਸ਼ਤ ਹੀ ਨਹੀਂ ਕਰ ਸਕਦੀ। ਕੇਜਰੀਵਾਲ, ਭਗਵੰਤ ਮਾਨ, ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਐਡੇ ਕਮਦਿਲੇ ਨੇ, ਐਡੇ ਕਮਜ਼ੋਰ ਨੇ ਕਿ ਉਹ ਆਪਣੀ ਹਾਰ ਨਹੀਂ ਬਰਦਾਸ਼ਤ ਕਰ ਸਕਦੇ। ਔਰ ਹਾਰ ਬਰਦਾਸ਼ਤ ਕਰਨ ਨਾਲੋਂ ਉਹ ਕਹਿੰਦੇ ਕਾਨੂੰਨ ਛਿੱਕੇ ਤੇ ਟੰਗ ਦਿਓ, ਪੁਲਿਸ ਦਾ ਦੁਰਉਪਯੋਗ ਕਰ ਲਓ, ਡਰਾ ਲਓ ਕਾਉਂਸਲਰ, ਸਟਾਫ, CIA staff ਬਣਾ ਲਓ, ਉਹਨਾਂ ਦੀਆਂ ਪ੍ਰਾਪਰਟੀਆਂ ਦੀ ਮਿਣਤੀਆਂ ਕਰਾ ਲਓ, ਹਰ ਹੀਲਾ ਵਸੀਲਾ ਵਰਤਿਆ ਪਿਛਲੇ ਦਿਨਾਂ 'ਚ। ਪਰ ਇਹਦੇ ਬਾਵਜੂਦ ਵੀ ਅਸੀਂ ਢਿੱਲਵਾਂ ਜਿੱਤ ਕੇ ਆਏ ਆ। ਅਨਅਪੋਜ਼ਡ ਹੋਈ ਇਲੈਕਸ਼ਨ। 11 ਵਿੱਚੋਂ ਅਸੀਂ 9 ਸੀਗੇ, ਦੂਜੇ 2 ਆਏ ਲੇਕਿਨ ਬੋਲੇ ਨਹੀਂ। ਸਾਡਾ ਔਨ ਰਿਕਾਰਡ ਪ੍ਰਧਾਨਗੀ ਤੇ ਮੀਤ ਪ੍ਰਧਾਨਗੀ ਦੀ ਚੋਣ ਉੱਥੇ ਢਿਲਵਾਂ ਵਿੱਚ ਅਨਅਪੋਜ਼ਡ ਹੋਈ ਆ ਤੇ ਇੱਥੇ ਵੀ ਅਸੀਂ ਕਲੀਅਰ ਕੱਟ ਵਿਨਰ ਸੀਗੇ ਤੇ ਇੱਥੋਂ ਭੱਜ ਗਿਆ। ਹੁਣ ਬਾਹਰ ਢੋਲ ਵਜਾਉਂਦੇ ਫਿਰਦੇ। ਦੱਸੋ ਕੀ ਕਹਿੰਦੇ ਹੁੰਦੇ, ਬੇਸ਼ਰਮਾਂ ਦੀ ਡੁੱਲ ਗਈ ਦਾਲ। ਕਹਿੰਦੇ ਅਸੀਂ ਤਾਂ ਭੁੰਜੇ ਬਹਿ ਕੇ ਖਾਂਦੇ। ਹਾਰ ਗਏ ਨੇ, ਭਗੌੜੇ ਨੇ, ਭੱਜ ਗਏ ਨੇ, ਅਫਸਰ ਨੂੰ ਭਜਾਤਾ, ਉਹਨੂੰ ਵਿਚਾਰੇ ਨੂੰ ਹਾਰਟ ਪੇਸ਼ੈਂਟ ਬਣਾਤਾ ਤੇ ਆਹ ਢੋਲ ਵਜਾ ਰਹੇ ਨੇ ਬਾਹਰਲੇ ਪਾਸੇ ਖੜ ਕੇ। ਸ਼ਾਇਦ ਤੁਹਾਨੂੰ ਨਹੀਂ ਸੁਣਦਾ because ਮੇਰੇ ਮਾਈਕ ਲੱਗਾ ਵਾ। ਉਹ ਫਿਰ ਉਹੀ ਗੱਲ, ਬੜੇ ਮੈਂ ਕਹਿੰਦਾ ਐਡੇ ਬੇਸ਼ਰਮ ਬੰਦੇ, ਇੰਨੇ ਵਾਹਿਯਾਤ ਆਦਮੀ, ਗੁੰਡਾ ਅਨਸਰ, ਬਦਮਾਸ਼ ਅਨਸਰ, ਸਰਕਾਰ ਇਹੋ ਜਿਹੇ ਬੰਦਿਆਂ ਨੂੰ ਸ਼ਹਿ ਦੇ ਰਹੀ ਹੈ। ਕੀ ਸਾਡੇ Punjab ਦਾ ਭਵਿੱਖ ਇਹ ਹੈ ਕਿ ਸਾਡੇ Punjab ਦੇ ਨੌਜਵਾਨ ਜਿਹੜੇ ਵਿਚਾਰੇ ਵਿਦੇਸ਼ਾਂ ਜਾਣ ਤੇ ਮਜਬੂਰ ਹੋ ਗਏ ਆ, ਇਹਨਾਂ ਕਰਤੂਤਾਂ ਦੇ ਕਰਕੇ ਹੀ ਆ ਜੋ ਤੁਸੀਂ ਇੱਥੇ ਲਾਅ ਐਂਡ ਆਰਡਰ ਪ੍ਰੋਵਾਈਡ ਕਰ ਰਹੇ ਹੋ।
ਭਾਜੀ, ਇਹਦਾ ਕਿਤੇ ਕੋਈ ਤਬੀਅਤ ਨਹੀਂ ਸਹੀ ਉਹਨਾਂ ਦੀ, ਜਿਨ੍ਹਾਂ ਨੇ ਕਰਾਉਣੀ ਸੀਗੀ, ਉਹਨਾਂ ਦੀ ਤਬੀਅਤ ਨਹੀਂ ਸਹੀ। ਦੂਜਾ ਇੱਥੋਂ ਦੇ MLA ਦਾ ਰਵੱਈਆ ਜਿਹੜਾ ਐਡਾ ਸਹੀ ਨਹੀਂ ਸੀ, ਉਹ ਗਲਤ ਬੋਲਿਆ ਬੰਦਿਆਂ ਨੂੰ ਅੰਦਰ, ਜਿਹਦੇ ਕਰਕੇ ਸਾਰਿਆਂ ਨੂੰ ਗੁੱਸਾ ਆਇਆ ਤੇ ਹੰਗਾਮਾ ਹੋ ਗਿਆ। ਤੇ ਇੱਕ MLA ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਵੀ ਉਹ ਇਸ ਲੈਵਲ ਤੱਕ ਸ਼ਬਦਾਵਲੀ ਘਟੀਆ ਵਰਤੇ, ਹਨਾ। ਤੇ ਇੱਕ ਹੋਏ ਆਪਣੇ ਆਪ ਨੂੰ ਕਹਿੰਦਾ MLA, ਫੜਾਏ ਲੋਕਾਂ ਦੀਆਂ ਮੋਟਰਾਂ, ਡੱਕੇ ਛੱਪੜਾਂ ਦੇ ਕੰਮ ਤੇ ਕਰਾਏ ਨਜਾਇਜ਼ ਪਰਚੇ ਤੇ ਬੜੀ ਬੇਹੁਦਾ ਜੀਆਂ ਗੱਲਾਂ ਵਾ। ਫਿਰ ਉਹ ਤਕਰਾਰਬਾਜ਼ੀ, ਜਦੋਂ ਲੋਕ ਕਿਸੇ ਨੂੰ ਗਲਤ ਬੋਲਿਆ ਤੇ ਸੈਲਫ ਡਿਫੈਂਸ ਦੇ ਵਿੱਚ ਸਾਰੇ ਹੀ ਫਿਰ ਮੁਰਦਾਬਾਦ ਮੁਰਦਾਬਾਦ ਨਾਅਰੇ ਲਾਉਣ ਲੱਗ ਪਏ। ਮੇਰੇ ਹਿਸਾਬ ਨਾਲ ਜਿੱਤੋਂ ਫਿਰ ਅਫਸਰ ਜਿਹੜੇ ਉਹਨਾਂ ਨੇ ਇਸ ਗੱਲ ਨੂੰ ਵਧੀਆ ਨਹੀਂ ਸਮਝਿਆ ਤੇ ਉਵੇਂ ਜਿਹਦੇ ਅਫਸਰ, ਹਾਂਜੀ,
ਕਿੱਥੇ ਕਰਵਾਏ ਗਏ ਨੇ ਪਰਚੇ ਮੋਟਰਾਂ?
ਮੋਟਰਾਂ ਮਾਟਰਾਂ ਦੇ ਭਾਜੀ ਤੁਹਾਨੂੰ ਸਾਰਿਆਂ ਨੂੰ ਪਤਾ ਜਿਹਦੀਆਂ ਫੜੀਆਂ ਸੀਗੀਆਂ, ਡਾਇਰੈਕਟ ਇਨਡਾਇਰੈਕਟ ਕੋਈ ਵੀ ਨਹੀਂ ਕਿਸੇ ਨੂੰ ਕਹਿ ਕੇ ਰਾਜੀ। ਕੋਈ ਮੋਟਰਾਂ ਡੱਕਣ ਲੱਗ ਪੈਂਦਾ, ਕੋਈ ਛੱਪੜ ਡੱਕਣ ਲੱਗ ਪੈਂਦਾ, ਕੋਈ 326 ਦੇ ਪਰਚੇ ਨਜਾਇਜ਼ ਕਰਾਉਣ ਲੱਗ ਪੈਂਦਾ, ਕੋਈ ਕਿਤੇ ਕਰਨ ਲੱਗ ਪੈਂਦਾ। ਮਤਲਬ ਜਿੱਥੇ ਵੀ ਕਿਤੇ ਕੋਈ ਗੱਲ ਹੁੰਦੀ, ਵਿੱਚ ਜਾ ਕੇ ਲੱਤ ਅੜਾਉਣੀ ਸ਼ੁਰੂ ਕਰ ਦਿੰਦੇ ਆ। ਫਿਰ ਇਹ ਜਿਹੜਾ ਇੰਨਾ ਕਿਸੇ ਨੂੰ ਤੰਗ ਕਰਨਾ, ਕਿਸੇ ਨਾ ਕਿਸੇ ਦਿਨ ਜਿਹੜਾ ਵਾ ਉਬਾਲ ਨਿਕਲਦਾ ਹੀ ਆ। ਹਰ ਬੰਦਾ ਇੱਥੇ ਡੈਮੋਕ੍ਰੇਸੀ ਦੇ ਵਿੱਚ ਹਰ ਬੰਦੇ ਦਾ ਹੱਕ ਆ ਆਪਣਾ ਦੁੱਖ ਜ਼ਾਹਰ ਕਰਨਾ। ਤੇ ਇੱਕ ਨਹੀਂ ਕੀਤੀ, ਜੇ ਇੱਕ ਕੀਤੀ ਹੁੰਦੀ ਤਾਂ ਮੈਂ ਕਹਿਣਾ ਹੀ ਨਹੀਂ ਸੀ। ਕੋਈ 50 ਤੋਂ ਵੱਧ ਨੇ, ਲੰਮੀ ਲਿਸਟ ਆ ਜੇ ਮੈਂ ਗਿਣਾਉਣ ਲੱਗ ਪਾਂ। ਤੇ ਜਿਹੜਾ ਨਡਾਲੇ ਦਾ ਵਿਕਾਸ ਆ ਤੁਹਾਡੇ ਸਾਹਮਣੇ ਆ। 45 ਸਾਲਾਂ 'ਚ ਕਿੰਨਾ ਕੁ ਵਿਕਾਸ ਹੋਇਆ ਨਡਾਲੇ ਦਾ? 45 ਸਾਲਾਂ ਦੇ ਵਿੱਚ ਆ ਗੰਦ ਨਹੀਂ ਨਿਕਲਿਆ। ਤੇ ਜੇ ਸੀਵਰੇਜ ਪਾਇਆ ਵਾ ਤੇ ਆਮ ਆਦਮੀ ਪਾਰਟੀ ਨੇ ਪਾਇਆ ਵਾ, ਤੇ ਜੇ ਇੱਥੇ ਆ ਮੁਹੱਲਾ ਕਲੀਨਿਕ ਚਲਾਇਆ ਵਾ ਤੇ ਆਮ ਆਦਮੀ ਪਾਰਟੀ ਨੇ ਚਲਾਇਆ ਵਾ। ਜੇ ਇੱਥੇ ਮਾੜੇ ਮੋਟੇ ਕੋਈ ਮੈਂ ਕਹਿੰਦਾ ਕੁਛ ਕੀਤਾ, ਜੇ 5% ਕੀਤਾ ਵਾ ਤੇ ਉਹ ਆਮ ਆਦਮੀ ਪਾਰਟੀ ਨੇ ਕੀਤਾ ਆ। ਤੇ ਇਹ ਹੁਣ ਜੇ ਕੁਛ ਬੰਦੇ ਸਾਡੇ ਵਿੱਚੋਂ ਸੀਗੇ, ਉਹ ਦਲ ਬਦਲੂ ਸੀਗੇ, ਵਿਕ ਗਏ।
ਤੇ ਉਹਨਾਂ ਦੇ ਵਿਕਣ ਦੇ ਬਾਵਜੂਦ ਵੀ ਸਾਡੇ ਕੋਲ ਬੰਦੇ ਜਿਹੜੇ ਆ ਉਹਨਾਂ ਨਾਲੋਂ ਦੋ ਵੱਧ ਆ। ਉਹਨਾਂ ਨੂੰ ਸ਼ਾਇਦ ਇਹ ਪਤਾ ਸੀਗਾ ਪ੍ਰਧਾਨ ਇਹਨਾਂ ਦਾ ਬਣ ਜਾਣਾ, ਤਾਂ ਉਹ ਰੌਲਾ ਰੱਪਾ ਪਾਉਣ ਲੱਗ ਪਏ। ਤੇ
ਅੱਜ ਜਿਹੜਾ ਮਾਹੌਲ ਕ੍ਰੀਏਟ ਹੋਇਆ, ਵਿਰੋਧੀਆਂ ਦਾ ਕਹਿਣਾ ਵੀ ਹਾਰੇ ਹੋਏ ਢੋਲ ਵਜਾਉਂਦੇ ਨੇ, ਭੰਗੜੇ ਵਜਾਉਂਦੇ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਉਹ ਆਪਣੇ ਆਪ 'ਚ ਹੀ ਵਿਰੋਧੀ ਬਣੇ ਤੇ ਆਪਣੇ ਆਪ 'ਚ ਹੀ ਹਾਰੇ। ਸਾਡੇ ਸਾਰੇ ਭਰਾ, ਸਾਰਿਆਂ ਨੇ ਸਾਨੂੰ ਹਾਂ ਕੀਤੀ ਵੋਟ ਪਾਉਣ ਦੀ। ਇਹਨਾਂ ਨੂੰ ਸਾਰਿਆਂ ਨੂੰ ਲੈ ਜਾਓ ਭਲਾ, ਸਾਨੂੰ ਦਿਨ ਰਾਤੀ ਦਫ਼ਤਰੇ ਕਿਹਾ ਨਹੀਂ ਵੀ ਇਲੈਕਸ਼ਨ ਤੁਹਾਨੂੰ ਵੋਟਾਂ ਪਾਵਾਂਗੇ। ਆ ਥੋੜੇ ਦਿਨ ਹੋਏ ਆ, ਕਿਹੜੇ ਵਿਰੋਧੀ ਕਿਹੜੇ ਕਹਿੰਦੇ ਆ, ਆ ਫੋਟੋਆਂ ਵਿਰੋਧੀਆਂ ਦੀਆਂ ਤੇ ਸੱਜਣ ਹੀ ਸਾਡੇ ਪਰ ਛੱਡ ਕੇ ਗਏ।
ਤੇ ਹੁਣ ਕੀ ਗੱਲ ਕਹਿੰਦੇ ਢੋਲ ਵੱਜ ਰਹੇ ਨੇ ਬਾਹਰ।
ਢੋਲ ਭਾਜੀ ਹਰ ਇੱਕ ਦਾ ਹੱਕ ਹੈ, ਕੋਈ ਢੋਲ ਵਜਾਏ, ਕੋਈ ਪਿੱਟੇ, ਕੋਈ ਗਾਲਾਂ ਕੱਢੇ, ਡੈਮੋਕ੍ਰੇਸੀ ਆ ਹਨਾ। ਹੁਣ ਕਿਤੇ ਜੇ ਵੈਣ ਪੈਂਦੇ ਹੁਣ ਕਿਤੇ ਆਪਾਂ ਕਹੀਏ ਵੈਣ ਕਾਹਤੋਂ ਪਾਉਣ ਡਿਆ, ਢੋਲ ਵਜਾਉਣੇ ਜਿੰਨੇ ਵਜਾਏ, ਢੋਲ ਵਾਲੇ ਦਾ ਜੀ ਕਰਦਾ ਵਜਾਈ ਜਾਏ, ਅਸੀਂ ਕਹੀਏ ਇਹ ਸਾਡੇ ਸੱਜਣ ਆ, ਸਾਡੇ ਸਤਿਕਾਰਯੋਗ ਆ, ਕੱਲ ਨੂੰ ਫੇਰ ਆ ਜਾਣੇ ਆ।
ਨਹੀਂ, ਇਹ ਢੋਲ ਤਦ ਵਜਾਇਆ ਕਿ ਦਲ ਬਦਲੂ ਦਲ ਬਦਲੂ ਨਹੀਂ ਬਣੇ ਪ੍ਰਧਾਨ।
ਇਹ ਕੱਲ ਪਰਸੋਂ ਨੂੰ ਫੇਰ ਆ ਜਾਣੇ ਆ।